ਉਹ ਕਿਵੇਂ ਆ?
ਠੀਕ ਆ, ਕਾਹਦੇ ਹਾਲ ਆ ਯਾਰ, ਬੁਰਾ ਹਾਲ ਹੀ ਆ ਭਰਾਵਾ।
ਕੀ ਕਣਕ ਦੇ ਬੂਝੇ ਲੱਭਦਾ? ਪਰਸੈਂਟ ਸਬਸਿਡੀ ਖਾਲੇ ਵਾਲੀ ਮੋਟਰ ਤੇ।
ਖਾਲੇ ਵਾਲੀ ਮੋਟਰ ਤੇ ਇਹ ਗੁੱਲੀ ਡੰਡੇ ਵਾਸਤੇ ਸਪੈਸ਼ਲ ਦਿੰਦੇ ਆ।
ਲੈ ਵੀ ਲੈ। ਅੱਛਾ, ਇਹ ਉਹ ਆ ਜਿਹੜੀ ਉਹ ਤਕਨੀਕ ਜੀ ਪਾ।
ਯਾਰ 6-7 ਦਿਨ ਹੋ ਗਏ ਸਪਰੇਅ ਕਰੀ ਨੂੰ ਤੇ ਮੈਨੂੰ ਲੱਗਦਾ ਨਹੀਂ ਵੀ ਐਤਕੀ ਮਰੂਗਾ। ਸਪਰੇਅ ਵੀ ਆਪਾਂ ਤਾਂ ਪੂਰੀ ਮਹਿੰਗੀ ਕਰਤੀ ਸੀਗੀ। ਆਹ ਦੋ ਕਿਆਰਿਆਂ ਚ ਤਾਂ ਦੀਂਦਾ ਹੀ ਬਾਹਲਾ, ਮੁਸ਼ਕਲ ਲੱਗਦਾ। ਚੱਲ ਕਰਦੇ ਆ ਕੋਈ ਹੱਲ।
ਕੀ ਕਰੀ ਜਾਂਦਾ ਓਏ? ਉਹ ਕਿਵੇਂ ਆ?
ਠੀਕ ਆ, ਕਾਹਦੇ ਹਾਲ ਆ ਯਾਰ, ਬੁਰਾ ਹਾਲ ਹੀ ਆ ਭਰਾਵਾ।
ਕੀ ਕਣਕ ਦੇ ਬੂਝੇ ਲੱਭਦਾ?
ਹੁਣ ਤਾਂ ਕਣਕ ਦੇ ਬੁੱਝੇ ਲੱਭਣ ਵਾਲਾ ਹੀ ਕੰਮ ਹੋ ਗਿਆ ਬਰਾੜਾ। ਗੁੱਲੀ ਡੰਡਾ ਗੁੱਲੀ ਡੰਡਾ ਹੀ ਹੋ ਗਿਆ, ਦੇਖ ਲਾ। ਸਪਰੇਅ ਸਪਰੂ ਵੀ ਕਰੀ ਆ ਯਾਰ, ਕੋਈ ਕੰਮ ਕੁੰਮ ਹੀ ਨਹੀਂ ਕਰਿਆ।
ਮੈਂ ਤਾਂ ਆਖਿਆ ਕਿਤੇ ਗੁੱਲੀ ਡੰਡਾ ਬੀਜਿਆ।
ਨਹੀਂ, ਬੀਜੀ ਤਾਂ ਕਣਕ ਸੀ ਪਰ ਹੋ ਗਿਆ ਗੁੱਲੀ ਡੰਡਾ ਹੀ ਇਕੱਲਾ।
ਐ ਹੋ ਜਾਂਦਾ
ਆ ਤੇਰੇ ਸਾਹਮਣੇ ਹੀ ਆ, ਹੋਰ ਹੋਣ ਨੂੰ ਕਿਹੜਾ ਕੋਈ ਉੱਤੋਂ ਡਿੱਗਣਾ ਇਹਨੇ।
ਹੋਣਾ ਹੀ ਸੀ ਵੱਡਾ ਕਿਸਾਨ ਇਹ। ਉਹ ਭਾਈ ਪਤਾ ਕੀ ਚੱਕਰ ਆ ਇਹ?
ਬਹੁਤ ਦੁਖੀ। ਚੱਕਰ।
ਵਾਹਣ ਕਿੰਨੇ ਲਿਆ ਸੀ ਇਹ?
ਇਹ ਆਪਣੇ ਕੋਲੇ 60,000 ਨੂੰ ਸੀ।
60,000 ਨੂੰ ਸਾਰਾ ਹੀ? ਤੇ ਫਿਰ ਪਤੰਦਰਾ ਗੁੱਲੀ ਡੰਡਾ ਹੀ ਹੋਣਾ।
60,000 ਬਹੁਤ ਆ ਬਾਈ ਯਾਰ। ਗੁੱਲੀ ਡੰਡਾ ਤਾਂ ਹੋਣਾ, ਆਪਾਂ ਤਾਂ ਸਪਰੇਅ ਵੀ ਪੂਰੀ ਮਹਿੰਗੀ ਕਰਤੀ, ਇਹਨੂੰ ਕੋਈ ਫਰਕ ਹੀ ਨਹੀਂ ਪਿਆ।
ਉਹ ਨਹੀਂ, ਤੈਨੂੰ ਪਤਾ ਇਹ ਉਧਰ ਕਣਕ ਉਧਰ ਗਈ ਤੇਰੀ।
ਕਣਕ ਕਾਹਦੇ ਨਾਲ ਉਧਰ ਗਈ ਕਿ ਸਸਤਾ ਲੈ ਲਿਆ ਮੈਂ ਵਾਹਣ।
ਤੇ ਹੋਰ ਅਸੀਂ ਪਤੰਦਰਾ 80 87 ਹਜ਼ਾਰ ਦੇ ਨੇੜੇ ਪਹੁੰਚੇ ਪਏ ਆ।
ਤੁਹਾਡੇ ਹੈ ਨੀ ਗੁੱਲੀ ਡੰਡਾ?
ਗੁੱਲੀ ਡੰਡਾ?
ਹਾਂ,
ਉਹ ਜਾ ਭਰਾਵਾ,
ਆ ਸਾਡੇ ਲੈ ਜਾ, ਇੱਥੋਂ ਲੈ ਜਾ, ਵਾਧੂ ਖੜਾ ਆ, ਲੈ ਜਾ ਇੱਥੋਂ ਲੈ ਜਾ, ਗਾਂਹ ਨੂੰ ਤੈਨੂੰ ਦੇ ਦਾਂਗੇ ਇੱਥੋਂ।
ਕਣਕ ਵੀ ਤੇਰੀ ਭੂਰਾ ਭੂਰਾ ਯਾਰ।
ਆਪਾਂ ਤਾਂ ਵੇਚਦੇ ਹੁੰਦੇ ਆ ਹਰੇਕ ਸਾਲ ਹੀ।
ਗੁੱਲੀ ਡੰਡਾ ਵਿਕਦਾ ਇਹ?
ਗੁੱਲੀ ਡੰਡਾ ਹੀ ਹੁੰਦਾ ਇੱਥੇ ਹੁਣ ਕਣਕ ਦਾ ਹੁਣ ਵਿਕਦਾ ਕੀ ਹੈ, 6000 ਨੂੰ ਕੁਆਂਟਲ ਆ, ਕਣਕ 2200 ਨੂੰ ਆ। ਆਪਾਂ ਤਾਂ ਗਾਂਹ ਨੂੰ ਸਾਰੇ ਵਾਹਣ ਚ ਗੁੱਲੀ ਡੰਡਾ ਹੀ ਕਰਨਾ।
ਬਸ਼ਰਮ ਹੋਇਆ ਕਿ ਵਿਕਦਾ ਵਿਕ ਜਾਂਦਾ ਇਹ।
ਤੇ ਹੋਰ ਇਹਦਾ ਹੁਣ ਮੈਂ ਦੇਣਾ ਵੀ ਇਹਨੂੰ ਸਪਰੇਅ ਸਪਰੂ ਚੰਗੀ ਤਾਕਤ ਵਾਲੀ ਕਿਹੜੀ ਕਰੀਏ, ਫਿਰ ਉਹਨਾਂ ਝਾੜ ਵੱਧ ਜਾਂਦਾ ਇਹਦਾ।
ਐਂ ਕਰ, DAP ਪਾ ਇਹਨੂੰ ਮਾੜਾ ਜੀ ਗੱਟਾ, ਫੇਰ ਵੇਖੀ ਵੱਧਦਾ ਇਹ।
DAP ਤਾਂ ਆਪਾਂ ਇੱਕ ਇੱਕ ਗੱਟਾ ਤਾਂ ਥੱਲੇ ਪਾਤਾ ਬਰਾੜਾ ਤੇ ਗੱਟਾ ਗੱਟਾ ਉੱਤੇ ਪਾਤਾ ਸੀ, ਤੇ ਹੁਣ DAP ਦੀ ਸਪਰੇਅ ਕਰਨੀ ਇਹਨੂੰ। ਮੈਥੋਂ ਤਾਂ ਰਿਆਂ ਲੈ ਕੇ ਜਾਂਦੇ ਆ ਬਹੁਤ।
ਤੇ ਵਾਹਣ ਤੂੰ ਸੜਕ ਵਰਗਾ ਬਣਾਈ ਬੈਠਾ ਯਾਰ ਸੁੱਕਾ।
ਸੜਕ ਵਰਗਾ ਯਾਰ, ਹੁਣ ਰੇਹ ਪਾਉਣੀ ਸੌਖੀ ਆ, ਇਹ ਤੋਂ ਬਾਅਦ ਹੁਣ ਇੱਥੇ ਸਪਰੇਅ ਕਰਾਂਗੇ ਉਹ ਵੀ ਸੌਖੀ ਆ। ਪਤਾ ਯਾਰ ਫਿਰ ਗੁੱਲੀ ਡੰਡਾ ਆਪਣੇ ਤੈਨੂੰ ਪਤਾ ਗੁੱਲੀ ਡੰਡੇ ਦੀ ਖੇਤੀ ਕਰਦੇ ਆ ਆਪਾਂ।
ਨਾਲੇ
ਇੱਕ ਇਹੋ ਜਿਹੇ ਕਿਸਾਨ ਆ ਪੰਜਾਬ ਦੇ ਵਿੱਚ ਜਿਹੜੀ ਕੱਲੀ ਗੁੱਲੀ ਡੰਡੇ ਦੀ ਖੇਤੀ ਕਰਦੇ ਆ।
ਫਿਰ ਤਾਂ ਗਾਂਹ ਵਧੂਗਾ ਤੇਰਾ ਤਾਂ ਯਾਰ, ਫਿਰ ਪੂਰਾ ਮਾਨ ਸਨਮਾਨ ਬਣਦਾ।
ਤੇ
ਖੇਤੀਬਾੜੀ ਵਾਲਿਆਂ ਨੇ ਕੀਤੀ ਨਹੀਂ ਗੱਲ ਆਈ ਤੇ।
ਨਹੀਂ, ਉਹ ਕਹਿੰਦੇ ਸੀ ਐਤਕੀ ਆਵਾਂਗੇ, ਬੀਜ ਵੀ ਲੈ ਕੇ ਜਾਣਾ ਆਪਣੇ ਤੋਂ ਉਹਨਾਂ ਨੇ।
ਅੱਛਾ
ਤੂੰ ਵੀ ਜੇ ਚਾਹੀਦਾ ਹੋਇਆ ਦੱਸ ਦੀ, ਬੁੱਕ ਕਰਾ ਦੀ।
ਠੀਕ, ਹਾਂ ਹਾਂ ਮੈਂ ਲੈ ਜਾਊਂਗਾ, ਕੋਈ ਨਹੀਂ ਮੈਂ ਲੈ ਆਉਂਗਾ।
ਹਾਂ, ਅਪ੍ਰੈਲ ਚ ਹੀ ਲੈ ਜੀ ਇਹ, ਉਦੋਂ ਬਾਅਦ ਤਾਂ ਭਾਲਿਆ ਨਹੀਂ ਇੱਥੇ ਹੁੰਦਾ।
ਹਾਂ ਤੇ ਨਾਲੇ ਆ ਤੂੰ ਕਹਿੰਦਾ ਸੀ ਜਰਮਨ ਤੋਂ ਮੰਗਾਈ ਆ ਕਣਕ, ਇਹਦਾ ਕੱਦ ਹੀ ਕਹਿੰਦਾ 8-8 ਫੁੱਟ ਜਾਣ।
ਇਹ ਜਰਮਨ ਵਾਲੇ, ਇਹਦੇ 'ਚ ਵੀ ਆਪਾਂ ਗੁੱਲੀ ਡੰਡਾ ਹੀ ਕਰਤਾ ਸੀ ਸਾਰਾ।
ਇਹਦਾ ਤੂੰ ਕਹਿੰਦਾ ਤਾਰਾਂ ਉੱਚੀਆਂ ਕਰਾਉਣੀਆਂ ਪੈਣੀਆਂ।
ਤਾਰਾਂ ਉੱਚੀਆਂ ਕਰਾਉਣੀਆਂ ਪੈਣਗੀਆਂ, ਉਹ ਜਦੋਂ ਗੁੱਲੀ ਡੰਡਾ ਨਿਸਰਦਾ ਨਾ ਉਦੋਂ ਇਹ ਕਣਕ ਨਾਲੋਂ ਤਾਂ ਬਾਹਲਾ ਉੱਚਾ ਜਾ ਵੜਦਾ, 10-10 11-11 ਫੁੱਟ ਤੇ ਹੋ ਜਾਂਦਾ ਗੁੱਲੀ ਡੰਡਾ।
ਹਾਂ ਅੱਛਾ, ਇਹ ਗੁੱਲੀ ਡੰਡਾ ਕਹਿੰਦਾ ਸੀ, ਮੈਂ ਤਾਂ ਕਣਕ ਸਮਝ ਗਿਆ ਕਿਤੇ ਉਦੋਂ।
ਹਾਂ, ਨਹੀਂ ਨਹੀਂ, ਆਪਾਂ ਗੁੱਲੀ ਡੰਡੇ ਦੀ ਖੇਤੀ ਕਰਨੀ ਹੈ ਯਾਰ ਆਪਾਂ ਸਾਰੀ।
ਨਹੀਂ ਨਹੀਂ ਤੂੰ, ਮੈਂ ਤਾਂ ਯਾਰ ਅੱਜ ਮਿਲਿਆ ਤੈਨੂੰ, ਤੂੰ ਤਾਂ ਕਿਸਾਨ ਹੀ ਬਾਹਲਾ ਗਾਂਹ ਵਧੂ। ਹਾਂ ਮੈਂ ਤਾਂ ਤੇਰੇ ਨਾਲ
ਹਾਂ, ਆਹ ਦੇਖ ਆਪਣੇ ਆਹ ਨਿੱਕੀਆਂ ਮੋਟਰਾਂ ਮਾਟਰਾਂ ਲਾਈਆਂ ਵੀਆਂ ਪੂਰੀਆਂ।
ਆਹਾ ਇਹ ਪਾਣੀ ਵਾਹਵਾ ਕੱਢਦੀ ਇਹ
ਹਾਂ, ਇਹ ਪਾਣੀ ਫੁੱਲ ਕੱਢਦੀ ਆ ਇਹ। ਇਹ ਤੇ ਸਬਸਿਡੀ ਵੀ ਆ।
ਤੇ ਪੂਰਾ ਨਹੀਂ ਯਾਰ ਇਹਦੇ ਤੇ ਸਬਸਿਡੀ ਕਿੰਨੀ?
ਹਾਂ, ਸਬਸਿਡੀ ਆ ਇਹ ਤੇ 80% ਸਬਸਿਡੀ ਆ।
80% ਸਬਸਿਡੀ ਖਾਲੇ ਵਾਲੀ ਮੋਟਰ ਤੇ।
ਖਾਲੇ ਵਾਲੀ ਮੋਟਰ ਤੇ, ਇਹ ਗੁੱਲੀ ਡੰਡੇ ਵਾਸਤੇ ਸਪੈਸ਼ਲ ਦਿੰਦੇ ਆ।
ਲੈ ਵੀ ਲੈ। ਅੱਛਾ, ਇਹ ਉਹ ਆ ਜਿਹੜੀ ਉਹ ਤਕਨੀਕ ਜੀ ਪਾਸ ਕਰਦੇ ਆ।
ਹਾਂ, ਤਕਨੀਕ ਬਾਹਰਲੀ ਹੈ। ਥੱਲੋਂ ਪਾਣੀ ਜਦੋਂ ਤਾਂ ਆਪਾਂ ਨੂੰ ਲੋੜ ਹੋਵੇ ਉਦੋਂ ਇਧਰੋਂ ਵਾਹਨ ਚੋਂ ਪਾਣੀ ਵਾਪਸ ਭੇਜੀ ਜਾਂਦੀ ਆ, ਜਦੋਂ ਆਪਾਂ ਨੂੰ ਲੋੜ ਆ ਉਹ ਥੱਲੋਂ ਧਰਤੀ ਚੋਂ ਖਿੱਚ ਕੇ ਬਾਹਰ ਸਿੱਟੀ ਜਾਂਦੀ ਆ।
ਹਾਂ, ਉਹ ਬਾਵਾ ਲਾਈ ਬੈਠਾ, ਘੋ ਲਾਈ ਬੈਠਾ ਤੂੰ ਇਹ।
ਇੱਕ ਉੱਥੇ ਆਪਣੇ 6-7 ਲੱਗੀਆਂ ਮੈਂ, ਉਧਰ ਵੀ ਬਹੁਤ ਲੱਗੀਆਂ। ਆਪਣੀ ਯਾਰ ਖੇਤੀ ਮੇਨ ਗੁੱਲੀ ਡੰਡੇ ਦੀ ਆ। ਉਹ ਲਾਈਟ ਦੇਖ ਲਾ, ਬੱਲਬ ਚੱਲੀ ਜਾਂਦਾ, ਆਪਣੇ 24 ਘੰਟੇ ਲਾਈਟ ਆ ਇੱਥੇ ਗੁੱਲੀ ਡੰਡੇ ਵਾਸਤੇ।
ਬੱਲਾ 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 ਬਈ, ਤੇਰੀ ਤਾਂ ਯਾਰ ਸੋਚ ਹੀ ਬਾਹਲੀ ਤਗੜੀ ਹੈ। ਮੈਂ ਤਾਂ
ਖੇਤੀ ਤੁਸੀਂ ਕਰੋ ਨਾ, ਫਿਰ ਤੁਸੀਂ ਕਰਦੇ ਕਾਹਤੋਂ ਨਹੀਂ ਯਾਰ ਗੁੱਲੀ ਡੰਡੇ ਦੀ ਖੇਤੀ ਬਾਈ?
ਅੱਛਾ, ਨਹੀਂ ਨਹੀਂ ਬਾਈ, ਹੁਣ ਤਾਂ ਕਰਾਂਗੇ। ਮੈਂ ਤਾਂ ਐਵੇਂ ਕਣਕ ਨਾਲ ਮੱਥਾ ਮਾਰੀ ਜਾਂਦਾ ਰਹਿੰਦਾ ਸੀ, ਮੈਨੂੰ ਤਾਂ ਪਤਾ ਹੀ ਹੋਣ ਲੱਗਿਆ।
ਹਾਂ, ਇਹ 20 ਕੁਆਂਟਲ ਹੋ ਜਾਂਦਾ, 50 ਮਣ ਹੋ ਗਈ 20 ਕੁਆਂਟਲ ਦੀ, 7000 ਨੂੰ ਵਿਕਦਾ, 1,40,000 ਰੁਪਏ ਦਾ ਕਿੱਲੇ 'ਚ ਹੋ ਜਾਂਦਾ।
ਹਾਂ, ਗੁੱਲੀ ਡੰਡਾ ਹੀ 1 ਲੱਖ।
ਤੇ ਹੋਰ ਤੇ ਕਣਕ ਹੁੰਦੀ ਆ 30-35 ਹਜ਼ਾਰ ਦੀ। ਤੁਸੀਂ ਐਵੇਂ ਤੁਰੇ ਫਿਰਦੇ ਵਾਲੇ 21ਵੀਂ ਸਦੀ 'ਚ।
ਇਹ ਫਿਰ ਜੋਧਾ ਤਕਨੀਕ ਕਿੱਥੋਂ ਤੈਨੂੰ ਪਤਾ ਲੱਗੀ ਯਾਰ? ਇਹ ਆਪਣੇ
ਤਕਨੀਕ ਇਹ ਬਾਈ ਧੱਕੇ ਧੱਕੇ ਖਾ ਕੇ ਹੀ ਆਉਂਦੀ ਆ ਬਰਾੜਾ, ਇਹ ਧੱਕੇ ਖਾ ਕੇ ਅਕਲ ਆਉਂਦੀ ਆ।
ਬਜ਼ੁਰਗ ਤਾਂ ਉਹੀ ਹੈ ਨਾ।
ਹੌਲੀ ਹੌਲੀ ਗਾਂਹ ਸਿਆਣੇ ਹੋ ਜਾਣਗੇ ਲੋਕ। ਤੇ ਦਵਾਈਆਂ ਦਵਾਈਆਂ ਨਾ ਕਰਿਆ ਕਰੋ, ਕੰਮ ਤਾਂ ਕਰਦੀਆਂ ਹੀ ਨਹੀਂ ਬਾਈ।
ਅੱਛਾ,
ਆਪਾਂ ਵੀ ਬਥੇਰੀਆਂ ਮਹਿੰਗੀਆਂ ਕਰਕੇ ਦੇਖ ਲਈਆਂ, ਪਰ ਆਹ ਹੁਣ ਵਧੀਆ ਆਪਾਂ ਨੇ ਆਹ ਇੱਕ ਤੇ ਆਪਾਂ ਕਿੱਲਾ ਕੁ ਵਾਹਣ ਦਾ ਜਿਹੜਾ ਗੁੱਲੀ ਡੰਡੇ ਦਾ ਹੀ ਇਕੱਲਾ ਕਰਿਆ, ਗਾਂਹ ਨੂੰ ਆਪਾਂ ਸਾਰਾ ਵਾਹਣ ਹੀ ਗੁੱਲੀ ਡੰਡੇ ਦੀ ਕਰਨਾ। ਠੀਕ ਆ, ਹਾਂ
ਠੀਕ ਆ, ਠੀਕ। ਚੱਲ ਤੂੰ, ਮੈਂ ਤਾਂ ਫਿਰ ਮੜਾ ਮੈਂ ਅੱਜ ਮੈਂ ਤਾਂ ਜਾਣਾ, ਮੈਂ ਵੇਹਨਾ ਜੇ ਮੈਂ ਤਾਂ ਨਾ ਕਣਕ ਉਹ ਨਾ ਕਰਦਾ ਵਿੱਚੋਂ ਮਰਦੇ ਪਿੱਛੇ।
ਹਾਂ, ਨਹੀਂ ਜੇ ਤੂੰ ਬੀਜ ਲੈ ਕੇ ਜਾਣਾ ਨਾ ਤਾਂ ਆਪਦੀ ਸਾਈ ਮੈਨੂੰ ਦੇ ਜਾ, ਨਾਂ ਲਿਖਾ ਜਾ, ਤੇ ਮਿਲੂ ਤੈਨੂੰ ਬਸ 5-4 ਕਿੱਲੋ ਹੀ, ਕੇਰਾਂ ਕਿੱਲੇ ਕੁ ਦਾ ਬੀਜ ਮਿਲੂਗਾ ਤੈਨੂੰ ਗਾਂਹ ਨੂੰ। ਉਦੋਂ ਬਾਅਦ ਤੂੰ ਆਪਦਾ ਵਧਾਉਣਾ ਹੋਇਆ ਤੇਰੀ ਮਰਜ਼ੀ ਆ।
ਚੱਲ ਮੈਂ ਕਰਦਾ ਕੋਈ ਨਹੀਂ ਹੱਲ ਹਨਾ। ਪਤੰਦਰ ਹੋਇਆ ਗੁੱਲੀ ਡੰਡਾ ਪਿਆ ਹੈ, ਅਸੀਂ ਤਾਂ ਖੇਤੀ ਐਂ ਕਰਦੇ ਆ ਯਾਰ। ਐਡੇ ਬੇਸ਼ਰਮ ਲੋਕ, ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਬੰਦੇ ਨੇ ਯਾਰ। ਮੈਂ ਤਾਂ ਪਹਿਲੀ ਵਾਰੀ ਬੰਦਾ ਦੇਖਿਆ ਯਾਰ, ਇਹ ਕਮਾਲ ਹੋਈ ਪਈ ਹੈ ਯਾਰ, ਇਹ ਤਾਂ ਬੇਸ਼ਰਮ ਹੀ ਹੈ। ਹੈਂ, ਅੱਗੇ ਮੈਂ ਤਾਂ ਵੇਚਦਾ ਬਹੁਤ ਹੁੰਦਾ, ਬਹੁਤ ਗੁੱਲੀ ਡੰਡਾ ਹੁੰਦਾ ਸਾਡੇ ਤਾਂ ਹੈ। 1 ਲੱਖ ਤੇ ਉਹਦਾ 70,000 ਦਾ ਗੁੱਲੀ ਡੰਡਾ ਵੇਚ ਦਿੰਦਾ ਹੈ ਯਾਰ। ਸੱਚ ਨਾ ਕਹਿੰਦਾ ਹੋਵੇ ਹੈ, ਮੈਨੂੰ ਤਾਂ ਐਂ ਲੱਗਦਾ ਸੱਚੀ ਨਾ ਸੱਚ, ਜੇ ਸੱਚੀ ਗੱਲ ਆ ਯਾਰ ਇਹ ਤਾਂ ਯਾਰ ਆਪਾਂ ਕਰ ਗਏ ਹਨਾ ਤਜਰਬਾ। ਮੈਂ ਬਾਪੂ ਨੂੰ ਕਹਿੰਦਾ ਛਿੱਟਾ ਦੇ ਦੇ ਪਾਣੀ ਲਾ ਕੇ ਗੁੱਲੀ ਡੰਡਾ। ਹਾਂ, ਛਿੱਟਾ ਦੇ ਦਿੰਨੇ ਆ ਯਾਰ। ਇਹਦਾ ਪਤੰਦਰ 1.5 ਲੱਖ ਰੁਪਏ ਤੇ ਕਿੱਥੇ 40,000 ਦੀ 50 ਦੀ ਕਣਕ।